ਭਾਈ ਸੱਤਾ ਤੇ ਬਲਵੰਡਾ। ਬਲਵੰਡੇ ਨੂੰ ਤੇ ਗੁਰੂ ਸਾਹਿਬ ਜੀ ਨੇ ਰਾਏ ਦਾ ਖਿਤਾਬ ਵੀ ਦਿੱਤਾ ਸੀ। ਜਦੋਂ ਇਹਨਾਂ ਦੇ ਹੁਨਰ ਦੀ ਕਿਤੇ ਕਦਰ ਨਹੀਂ ਸੀ ਨਾ ਪਈ, ਕਿਸੇ ਨੇ ਪੁੱਛਿਆ ਨਾ, ਉਦੋਂ ਇਸ ਗੱਲ ਨੂੰ ਜਾਣ ਕੇ ਕਿ ਗੁਰੂ ਨਾਨਕ ਦੇ ਘਰ ਦੇ ਵਿੱਚ ਰਾਗੀਆਂ ਦੀ ਬੜੀ ਕਦਰ ਹੁੰਦੀ ਹੈ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਗੇ ਆ ਕੇ ਵਾਰੀ-ਵਾਰੀ ਦੋਵਾਂ ਭਰਾਵਾਂ ਨੇ ਬੇਨਤੀ ਕੀਤੀ ਤੇ ਗੁਰੂ ਸਾਹਿਬ ਜੀ ਮਹਾਰਾਜ ਨੇ ਆਖਿਆ ਕਿ ਤੁਹਾਨੂੰ ਕਿਹੜੀ ਵਿੱਦਿਆ ਆਉਂਦੀ? ਆਖਣ ਲੱਗੇ, ਜੀ ਅਸੀਂ ਜਾਤ ਦੇ ਡੂਮ ਆ ਮਰਾਸੀ, ਅਸੀਂ ਰਾਗ ਬੜੇ ਵਧੀਆ ਜਾਣਦੇ ਆਂ। ਤੇ ਗੁਰੂ ਸਾਹਿਬ ਜੀ ਨੇ ਆਖਿਆ, ਫਿਰ ਰਾਗਾਂ ਦੇ ਵਿੱਚ ਗੁਰਬਾਣੀ ਦਾ ਕੀਰਤਨ ਕਰਕੇ ਸੰਗਤਾਂ ਨੂੰ ਸੁਣਾਇਆ ਕਰੋ, ਤੁਹਾਡੀ ਚੜ੍ਹਦੀ ਕਲਾ ਹੋਏਗੀ। ਸੋ ਬਚਨ ਤੇ ਗੁਰੂ ਨਾਨਕ ਦੇ ਸਨ। ਇਹਨਾਂ ਨੇ ਬਾਣੀ ਸੁਣਾਉਣੀ ਤੇ ਸੰਗਤਾਂ ਨੇ ਬੜਾ ਪ੍ਰਸੰਨ ਹੋਣਾ, ਆਖਣਾ ਬੜੀ ਪਿਆਰੀ ਆਵਾਜ਼ ਦੇ ਵਿੱਚ ਰਾਗਾਂ ਦੇ ਵਿੱਚ ਬਾਣੀ ਬੋਲਦੇ ਨੇ। ਤੇ ਜਿੱਦਾਂ ਜਿੱਦਾਂ ਸੰਗਤ ਪ੍ਰਸ਼ੰਸਾ ਕਰਦੀ ਗਈ, ਇਹਨਾਂ ਦਾ ਮਾਣ ਹੰਕਾਰ ਵੱਧਦਾ ਗਿਆ। ਸੋ ਸਤਿਗੁਰੂ ਜੀ ਫਰਮਾਉਂਦੇ, ਹਰਜੂ ਹੰਕਾਰ ਨਾ ਭਾਵਈ। ਹੋਇਆ ਕਿ ਹੰਕਾਰ ਦੇ ਵਸ ਹੋ ਕੇ ਇਹਨਾਂ ਦੀ ਇੱਕ ਪੁੱਤਰੀ ਸਮਾਨ ਭੈਣ ਸੀ, ਜਿਹਦਾ ਵਿਆਹ ਨੇੜੇ ਆਇਆ ਤੇ ਇਹਨਾਂ ਨੇ ਸੋਚਿਆ ਕਿ ਆਪਾਂ ਆਮ ਲੋਕਾਂ ਵਾਂਗ ਵਿਆਹ ਨਹੀਂ ਕਰਨਾ, ਅਸੀਂ ਤੇ ਬੜੇ ਵੱਡੇ ਗੁਰੂ ਘਰ ਦੇ ਰਾਗੀ, ਅਸੀਂ ਧਨਾਢ ਬੰਦਿਆਂ ਵਾਂਗ ਵਿਆਹ ਕਰਨਾ। ਉਦੋਂ 100 ਕੁ ਰੁਪਈਏ ਨਾਲ ਵਿਆਹ ਹੋ ਜਾਂਦਾ ਸੀ, ਪਰ ਇਹਨਾਂ ਆਖਿਆ ਆਪਾਂ 1000 ਖਰਚਣਾ। ਸੋ ਆਖਦੇ ਜੇ ਗੁਰੂ ਕੋਲ ਮੰਗੇ ਪਤਾ ਨਹੀਂ ਦੇਣੇ ਕਿ ਨਹੀਂ ਦੇਣੇ, ਹੰਕਾਰ ਭਰੋਸਾ ਵੀ ਨਹੀਂ ਕਰਨ ਦਿੰਦਾ। ਇਸ ਕਰਕੇ ਇਹਨਾਂ ਨੇ ਠੇਕਾ ਕਰ ਲਿਆ ਕਿ ਇਸ ਵਾਰ ਜੋ ਵਿਸਾਖੀ ਤੇ ਭੇਟਾ ਆਏਗੀ ਉਹ ਸਾਰੀ ਸਾਨੂੰ ਦੇ ਦਿਓ। ਗੁਰੂ ਅਰਜਨ ਦੇਵ ਜੀ ਆਖਣ ਲੱਗੇ, ਏਦਾਂ ਸੌਦਾ ਨਾ ਕਰੋ, ਜੋ ਚਾਹੀਦਾ ਲੈ ਲਓ। ਆਖਣ ਲੱਗੇ ਨਹੀਂ, ਉਹਨਾਂ ਦੇ ਮਨ 'ਚ ਸੀ ਕਿ ਪਤਾ ਨਹੀਂ ਗੁਰੂ ਨੇ ਇੰਨੇ ਪੈਸੇ ਦੇਣੇ ਕਿ ਨਹੀਂ, ਆਂਹਦੇ ਸਾਨੂੰ ਭੇਟਾ ਹੀ ਚਾਹੀਦੀ ਹੈ। ਹੋਇਆ ਕਿ ਭੇਟਾ ਹੋਈ 100 ਰੁਪਈਆ। ਇਹ ਨਾਰਾਜ਼ ਹੋ ਕੇ ਚਲੇ ਗਏ, ਨਿੰਦਿਆ ਕਰਦੇ ਗਏ, ਆਪਾਂ ਅੱਗੇ ਤੋਂ ਕੀਰਤਨ ਹੀ ਨਹੀਂ ਕਰਨਾ। ਸਤਿਕਾਰਯੋਗ ਬਾਬਾ ਬੁੱਢਾ ਜੀ ਨੂੰ ਗੁਰੂ ਸਾਹਿਬ ਜੀ ਨੇ ਭੇਜਿਆ ਕਿ ਜੋ ਮੰਗਣਗੇ ਦਵਾਂਗੇ, ਉਹਨਾਂ ਨੂੰ ਲਿਆਓ, ਫੇਰ ਵੀ ਨਾ ਆਏ। ਭਾਈ ਗੁਰਦਾਸ ਜੀ ਨੂੰ ਭੇਜਿਆ, ਫੇਰ ਵੀ ਨਾ ਆਏ। ਗੁਰੂ ਅਰਜਨ ਦੇਵ ਜੀ ਆਪ ਗਏ ਤੇ ਉਹਨਾਂ ਨੇ ਆਖ ਦਿੱਤਾ ਕਿ ਤੁਹਾਡੇ ਤੇ ਗੁਰੂਆਂ ਨੂੰ ਸਾਡੇ ਰਾਗੀਆਂ ਨੇ ਪ੍ਰਗਟ ਕੀਤਾ, ਸਾਡੇ ਕਰਕੇ ਤੁਹਾਡੀ ਗੱਦੀ ਹੈ। ਜਦੋਂ ਇਹ ਗੁਰੂ ਨਾਨਕ ਤੋਂ ਨਿੰਦਿਆ ਸੁਣੀ ਗੁਰੂ ਅਰਜਨ ਦੇਵ ਜੀ ਨੇ, ਤੇ ਉੱਥੇ ਗੁਰੂ ਸਾਹਿਬ ਜੀ ਆਖ ਆਏ ਕਿ ਤੁਹਾਡਾ ਮੂੰਹ ਪੱਕ ਜੇ, ਤੁਹਾਡੀ ਦੇਹ ਫਿੱਟ ਜੇ, ਜਿਹੜਾ ਤੁਹਾਨੂੰ ਲੈ ਕੇ ਆਵੇਗਾ ਉਹਦਾ ਵੀ ਸਿਰ ਮੁੰਨ ਕੇ ਮੂੰਹ ਕਾਲਾ ਕਰਕੇ ਖੋਤੇ ਤੇ ਚੜ੍ਹਾਇਆ ਜਾਏਗਾ। ਸੋ ਫੇਰ ਭਾਈ ਲੱਧੇ ਅੱਗੇ ਇਹਨਾਂ ਨੇ ਬੇਨਤੀਆਂ ਕੀਤੀਆਂ। ਭਾਈ ਲੱਧੇ ਨੇ ਆਪ ਆਪਣਾ ਮੂੰਹ ਕਾਲਾ ਕਰਕੇ ਲਾਹੌਰ ਦੀ ਗਲੀ ਗਲੀ ਵਿੱਚ, ਫਿਰ ਅੰਮ੍ਰਿਤਸਰ ਦੀ ਗਲੀ ਗਲੀ ਵਿੱਚ ਫਿਰੇ ਤੇ ਇਹਨਾਂ ਦੀ ਭੁੱਲ ਬਖਸ਼ਾਈ। ਏਦਾਂ ਦੇ ਗੁਰੂ ਦੇ ਪਰਉਪਕਾਰੀ ਸਿੱਖ ਹਨ। ਗੁਰੂ ਸਾਹਿਬ ਜੀ ਨੇ ਇਹਨਾਂ ਨੂੰ ਮੁਆਫ ਕੀਤਾ ਤੇ ਫਿਰ ਇਹਨਾਂ ਨੇ ਮੁਆਫੀਆਂ ਮੰਗੀਆਂ। ਰਾਮਕਲੀ ਦੀ ਵਾਰ ਦੇ ਵਿੱਚ ਇਹਨਾਂ ਉਸਤਤ ਗੁਰੂ ਸਾਹਿਬ ਜੀ ਦੀ ਕੀਤੀ।